ਇਹ ਇਹਨਾਂ ਦੇ ਜੀ ਬੀਐਸ ਫਾਊਂਡੇਸ਼ਨ ਜਿਹੜੀ ਆ ਉਹਦੇ ਵੱਲੋਂ ਅ ਸਿਆਲੀ ਦਿਨਾਂ ਨੂੰ ਮੁੱਖ ਰੱਖਦੇ ਨੇ ਇਹਨਾਂ ਨੇ ਸਾਨੂੰ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਨੂੰ ਬੁਲਾ ਕੇ ਇਸ ਨੋਬਲ ਕਾਰਜ ਦੇ ਰਾਤੀ ਕੀਤੀ ਗਈ ਹੋਲੇ ਵਿੱਚ ਸਾਡੇ ਪ੍ਰਧਾਨ ਨੂੰ ਜੁਵਾਏ ਨੂੰ ਅੱਜ ਸੰਪੀੜ ਗਈ ਹੈ ਉਸ ਜ਼ਿੰਮੇਵਾਰੀ ਨੂੰ ਮੈਂ ਬਾਖੂ ਵੀ ਨਭਾਵਾਂਗਾ ਅਤੇ ਜਿੱਥੇ ਜਿੱਥੇ ਸਭ ਤੋਂ ਪਹਿਲਾਂ ਤੇ ਸਾਰਿਆਂ ਨੂੰ ਜੈ ਮਸੀਹ ਦੀ ਮੈਂ ਇਹਦਾ ਪਰਮੇਸ਼ਰ ਦਾ ਧੰਨਵਾਦ ਕਰਦਾ ਆ ਅ ਅੱਜ ਜਿਸ ਤਰ੍ਹਾਂ ਤੁਸੀਂ ਕਿ ਉਹਦੇਦਾਰੀ ਦਿੱਤੀ ਗਈ ਹੈ ਬਿਗੋਲੀ ਕ੍ਰਿਸਚਨ ਦੇ ਕੁਝ ਇਥੇ ਲੋਗ ਨੂੰ ਸੋ ਇਸ ਗੱਲ ਲਈ ਮੈਂ ਧੰਨਵਾਦ ਕਰਦਾ ਕਿ ਜੋ ਜ਼ਿੰਮੇਵਾਰੀ ਮੈਨੂੰ ਅੱਜ ਸੌਂਪੀ ਗਈ ਹੈ ਉਸ ਜ਼ਿੰਮੇਵਾਰੀ ਨੂੰ ਮੈਂ ਬਾਕੀ ਵੀ ਨਿਭਾਵਾਂਗਾ ਅਤੇ ਜਿੱਥੇ-ਜਿੱਥੇ ਮੇਰੀ ਸੇਵਾ ਲਗਾਈ ਜਾਏਗੀ ਮੈਂ ਉਹ ਸੇਵਾ ਨੂੰ ਕਰਾਂਗਾ ਪਰਮੇਸ਼ਰ ਦੇ ਰਾਸਤੇ ਵਿੱਚ ਥਾਣ ਦੇ ਲਈ ਅਤੇ ਦੂਸਰਾ ਤੁਸੀਂ ਅੱਜ ਜੋ ਪ੍ਰੋਗਰਾਮ ਦੀ ਗੱਲ ਕਰ ਰਹੇ ਹੋ ਅੱਜ ਦਾ ਸਾਡਾ ਜਿਹੜਾ ਪ੍ਰੋਗਰਾਮ ਸੀਗਾ ਉਹ ਕੁਝ ਪਾਸਟਰਸ ਅਤੇ ਕੁਝ ਵਿਧਵਾ ਪੈਨਾਂ ਦੀ ਮਦਦ ਕੀਤੀ ਗਈ ਹੈ ਜੈਕਾਂ ਕੰਬਲਸ ਇਹ ਸਾਰੀਆਂ ਜਰੂਰਤ ਦੀਆਂ ਚੀਜ਼ਾਂ ਦੇ ਕੇ ਉਹਨਾਂ ਨੂੰ ਸੋ ਇੰਨਾ ਸਾਰੀਆਂ ਗੱਲਾਂ ਦੇ ਲਈ ਅਸੀਂ ਪਰਮੇਸ਼ਰ ਦੇ ਨਾਮ ਨੂੰ ਮਹਮਦ ਅੰਮਿਆ ਤੇ ਨਾਲ ਹੀ ਨਾਲ ਅੱਜ ਇਸ ਪ੍ਰੋਗਰਾਮ ਦੇ ਵਿੱਚ ਮੁੱਖ ਮਹਿਮਾਨ ਦੇ ਵਜੋਂ ਜੋ ਬੰਟੀ ਜਨਾਲਾ ਜੀ ਪਹੁੰਚੇ ਨੇ ਗਲੋਬਲ 크੍ਰਿਸਚਨ ਐਕਸ਼ਨ ਕਮੇਟੀ ਦੇ ਵੱਲੋਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ ਉਹਨਾਂ ਨੇ ਸਾਡੇ ਇਸ ਉਪਰਾਲੇ ਦੇ ਵਿੱਚ ਆ ਕੇ ਸਹਿਯੋਗ ਕੀਤਾ ਸੋ ਇਹਨਾਂ ਸਾਰੀਆਂ ਗੱਲਾਂ ਦੇ ਲਈ ਅਸੀਂ ਪਰਮੇਸ਼ਰ ਦੇ ਨਾਮ ਦੀ ਵਡਿਆਈ ਕਰਦੇ ਹਾਂ ਅਤੇ ਸ਼ੁਕਰਾਨਾ ਕਰਦੇ ਹਾਂ ਕਰਨ ਜੈਮਸੀ ਜੀ ਮੈਂ ਦੱਸਣਾ ਚਾਹੁੰਦਾ ਕਿ ਮੈਂ ਪ੍ਰੋਫੈਟ ਪ੍ਰਭੂਦਾਸ ਰੋਬਰਟ 크੍ਰਿਸਚਨ ਐਕਸ਼ਨ ਕਮੇਟੀ ਪੰਜਾਬ ਦਾ ਵਾਈਸ ਪ੍ਰੈਜ਼ੀਡੈਂਟ ਹਾਂ ਅਨਮੋਸ ਸਾਰਿਆਂ ਨੂੰ ਬਲੰਤਾ 90 ਸਾਲ ਦੀ ਵਧਾਈ ਦੇਣਾ ਚਾਹੁੰਦਾ ਐਕਸ਼ਨ ਕਮੇਟੀ ਵੱਲੋਂ ਸਾਡੇ ਪ੍ਰਧਾਨ ਜਤਿੰਦਰ ਮੱਸੀ ਗੌਰਵ ਜੀ ਵੱਲੋਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਈ ਦੇਣਾ ਚਾਹੁੰਦਾ ਅਤੇ ਪ੍ਰਮਾਤਮਾ ਦਾ ਅਰਦਾਸ ਹੈ ਕਿ ਪ੍ਰਭੂ ਤੋਂ ਅਨੁਸਾਰ ਨੇ ਇਸ ਸਾਲ ਵਿੱਚ ਵੱਡੀ ਬਰਸਤ ਦੇ ਦੱਸਣਾ ਚਾਹੁੰਦਾ ਕਿ ਅੱਜ ਜੋ ਇਸ ਜਗ੍ਹਾ ਤੇ ਮੀਟਿੰਗ ਕੀਤੀ ਗਈ ਹੈ ਇਹ ਦੋ ਪਾਸਟਰ ਬੀਡੀ ਨੰਬਰ ਵਾਲੇ ਮੀਟਿੰਗ ਕੀਤੀ ਗਈ ਹੈ ਉਹ ਧਾਰੀਵਾਲ ਦੇ ਵਿੱਚ ਲਿਖੀ ਗਈ ਸੀ ਜਿਹਦੇ ਵਿੱਚ ਵੀ ਪਾਣ ਨੂੰ ਮਦਦ ਕੀਤੀ ਕੰਬਲ ਦੇ ਦੁਆਰਾ ਪਾਸਟਰਸ ਨੂੰ ਜੈਕਟਸ ਦੁਆਰਾ ਕੀਤੀ ਗਈ ਔਰ ਉਹਦੇ ਵਿੱਚ ਸਾਡੇ ਪ੍ਰਧਾਨ ਜੋ ਆਏ ਨੇ ਬੰਟੀ ਜਨਾਲਾ ਜੀ ਪਹੁੰਚੇ ਨੇ ਉਹਨਾਂ ਦੇ ਦੁਆਰਾ ਜੀ ਨਿਯੁਕਤੀਆਂ ਕੀਤੀਆਂ ਪਾਸਟਰ ਬੀਡੀ ਨੂੰ ਜੋ ਜ਼ਿਲ੍ਹਾ ਵਾਈਸ ਪ੍ਰੈਜ਼ੀਡੈਂਟ ਲਗਾਇਆ ਗਿਆ ਔਰ ਉਹ ਵੀ ਸੰਨੀ ਪਾਸਟਰਨ ਵੀ ਅੱਜ ਜ਼ਿਲ੍ਹਾ ਵਾਈਸ ਪ੍ਰੈਜ਼ੀਡੈਂਟ ਨੇ ਸਿਰਾ ਤੇ ਲਗਾਇਆ ਹੈ ਮੈਂ ਇਹੋ ਸ਼ੁਸ਼ਣ ਦਿੰਦਾ ਕਿ ਅਸੀਂ ਕੌਮ ਦੇ ਲਈ ਕੰਮ ਕਰ ਰਹੇ ਹਾਂ ਜੋ ਸਾਡਾ ਜਿਹੜਾ ਦਾਇਰਾ ਵਧ ਲਿਆ ਪ੍ਰਭੂ ਜਨ ਨੂੰ ਕਰਾਂਗੇ ਨਾਲ ਔਰ ਆਉਣ ਵਾਲੇ ਸਮੇਂ ਵਿੱਚ ਇਹ YouTube ਵੱਡਾ ਕੰਮ ਕਰਾਂਗੇ ਕਿ ਜਦੋਂ ਦਿੱਤੀ ਸਾਡੀ ਕਾਮਰਟ ਰੁੱਟ ਪੈਂਦੀ ਹੈ ਉਥੇ ਇਹ ਖੜੇ ਹੋਵਾਂਗੇ ਅੱਗੇ ਵੀ ਖੜੇ ਹੋ ਰਹੇ ਹਾਂ ਤੇ ਸਾਡਾ ਦਾਇਰਾ ਦਿਨ ਪੱਤੀ ਨੂੰ ਦੁਨੀਆਂ ਦਾ ਫੈਲਾਜ ਜਾ ਰਿਹਾ ਉਸੇ ਤਰ੍ਹਾਂ ਮਸੀਹ ਕੌਮ ਜਿਹੜਾ ਜਰ ਜਿਹੜਾ ਹੋਰ ਉੱਚਾ ਕਰੇਗਾ ਪ੍ਰਭੂ ਸਾਰਿਆਂ ਨੂੰ ਮੇਰੇ ਵੱਲ ਜਮਸੀ ਦੀ ਮੈਂ ਬਲਾਕ ਮਿਸੀਬਨ ਦੀ ਕੋਆਰਡੀਨੇਟਰ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਅੱਜ ਇੱਥੇ ਤਾਰੀਵਾਲ ਦੇ ਵਿੱਚ ਅਸੀਂ ਆਏ ਹਾਂ ਸਾਡੇ ਪਾਸੋਂ ਬਲਬੀਰ ਸਿੰਘ ਜੀ ਇਨਾਂ ਦੀ ਜੀ ਬੀਐਸ ਫਾਊਂਡੇਸ਼ਨ ਜਿਹੜੀ ਆ ਉਹਦੇ ਵੱਲੋਂ ਅ ਸਿਆਲੀ ਦੇ ਨਾਲ ਮੁੱਖ ਰੱਖਦੇ ਆਂ ਕੁਝ ਪਾਸਟਰ ਸੇਵਾ ਨਾਲ ਦੇ ਨਾਲ ਔਰ ਗਰੀਬ ਤੇ ਵਿਧਵਾ ਔਰਤਾਂ ਦੇ ਲਈ ਜਿਹੜੀ ਆ ਇੱਕ ਬੜੀ ਵੱਡੀ ਅੱਜ ਮਦਦ ਕੀਤੀ ਗਈ ਆ ਸੋ ਅੱਜ ਉਸ ਵਿਸ਼ੇ ਦੇ ਵਿੱਚ ਅੱਜ ਇੱਕ ਪ੍ਰੋਗਰਾਮ ਕੀਤਾ ਗਿਆ ਔਰ ਕਰੀਬਨ ਜਿਹੜਾ ਸਿਆਲੀ ਜਿਹੜੀ ਮਦਦ ਆ ਉਹ ਕੀਤੀ ਗਈ ਹੈ ਮੈਂ ਬੀਐਸ ਫਾਊਂਡੇਸ਼ਨ ਦਾ ਔਰ ਪਾਸਟਰ ਬਿਲਵੀ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਨੂੰ ਮਿਲਾ ਕੇ ਇਸ ਨੋਬਲ ਕਾਰਜ ਦੇ ਵਿੱਚ ਸਾਨੂੰ ਹਿੱਸਾ ਲੈਣ ਦਾ ਮੌਕਾ ਦਿੱਤਾ ਵਾ ਔਰ ਮੈਂ ਪੂਰੇ ਸਮਾਜ ਨੂੰ ਬੇਨਤੀ ਕਰਦਾ ਕਿ ਜਿਹੜਾ ਇਸ ਢੰਗ ਦੇ ਨਾਲ ਗਰੀਬਾਂ ਦੀ ਮਦਦ ਕਰਨੀ ਲੋੜਵੰਦਾਂ ਦੀ ਮਦਦ ਕਰਨੀ ਸਾਨੂੰ ਸਭ ਨੂੰ ਕਰਨੀ ਚਾਹੀਦੀ ਰਹਿਣਾ ਚਾਹੀਦਾ ਵਾ ਕਿਉਂਕਿ ਇਹਦੇ ਨਾਲ ਹੀ ਸਾਡਾ ਸਮਾਜ ਜਿਹੜਾ ਵਾ ਉਹ ਸਮਰਿੱਧ ਦਿੱਖਦਾ ਵਾ ਇਹਦੇ ਨਾਲ ਸਾਡੇ ਸਮਾਜ ਦੇ ਵਿੱਚ ਜਿਹੜੀ ਭਾਈਚਾਰਕ ਸਾਂਝ ਆ ਉਹ ਬਣੀ ਰਹਿੰਦੀ ਆ ਔਰ ਜਿਹੜੀ ਉੱਚ-ਨੀਚ ਆ ਉਹ ਖਤਮ ਹੁੰਦੀ ਆ ਔਰ ਮੈਂ ਮਹਿਸੂਸ ਕਰਦਾ ਕਿ ਇਹਨਾਂ ਨੇ ਬਹੁਤ ਵਧੀਆ ਅਪਰੋਲਾ ਕੀਤਾ ਵਾ ਆਪਣੀ ਜਿਹੜੀ ਨੇਕ ਕਮਾਈ ਆ ਉਹ ਦੇਖਿਓ ਉਹ ਦਸਬੰਦ ਕੱਢ ਕੇ ਪੈਸਾ ਇਕੱਠਾ ਕਰਕੇ ਤੇ ਇਹਨਾਂ ਨੇ ਗਰੀਬਾਂ ਦੀ ਮਦਦ ਕੀਤੀ ਹੈ ਮੈਂ ਮਸੰਸਕਰਦਾ ਕਿ ਬਹੁਤ ਹੀ ਵਧੀਆ ਖੋਜ ਇਹਨਾਂ ਨੇ ਕੀਤਾ ਔਰ ਇਹ ਜਿਹੜੀ ਪਛਾਣ ਆ ਇਹ ਮਸੀਹ ਲੋਕਾਂ ਦੀ ਪਛਾਣ ਆ ਮਸੀਹ ਲੋਕਾਂ ਨੂੰ ਮੰਨਣ ਵਾਲੇ ਲੋਕਾਂ ਦੀ ਪਛਾਣ ਆ ਕਿ ਅਸੀਂ ਹਿਸ਼ੇਸ਼ਾ ਆਪਣੇ ਜੋ ਸਾਡੀ ਜੇਬ ਦੇ ਵਿੱਚ ਜੋ ਸਾਨੂੰ ਪ੍ਰਭੂ ਯਿਸੂ ਮਸੀਹ ਨੇ ਸਿਖਾਇਆ ਵਾ ਕਿ ਅਗਰ ਤੇਰੇ ਕੋਲ ਦੋ ਚਾਦਰਾਂ ਤੇ ਇੱਕ ਛਾਦਰ ਜਿਹੜੀ ਆ ਤੂੰ ਦੂਸਰੇ ਨੂੰ ਦੇ ਦੇ ਔਰ ਮੈਂ ਲੋੜਵੰਦ ਨੂੰ ਦੇ ਦੇ ਸੋ ਇਹ ਜਿਹੜਾ ਕੰਮ ਕੀਤਾ ਵਾ ਅੱਜ ਬੀਐਸ ਫਾਊਂਡੇਸ਼ਨ ਦੇ ਮੁਖੀ ਅਸਲ ਵਿੱਚ ਇਹੋ ਜਾਨੇ ਇਹ ਬਾਈਬਲ ਦੇ ਪ੍ਰਭੂ ਯਿਸੂ ਜੀ ਦੇ ਬਚਨਾਂ ਨੂੰ ਮੁੱਖ ਰੱਖ ਕੇ ਇਹਨਾਂ ਨੇ ਕੀਤਾ ਕਿ ਇਹਨਾਂ ਨੇ ਆਪਣੀ ਕਮਾਈ ਦੇ ਵਿੱਚੋਂ ਬਹੁਤ ਵੱਡਾ ਇੱਕ ਹਿੱਸਾ ਜਿਹੜਾ ਉਹ ਅੱਜ ਗਰੀਬ ਲੋਕਾਂ ਦੀ ਔਰ ਲੋੜਵੰਦ ਸਾਥੀਆਂ ਦੀ ਔਰ ਸਾਡੇ ਪਾਸਟਰ ਸਭਾ ਨਾਲ ਦੀ ਜਿਹੜੀ ਸਿਆਲ ਦੇ ਦਿਨਾਂ ਦੇ ਵਿੱਚ ਉਹਨਾਂ ਨੂੰ ਜੈਕਟਾ ਦੇ ਕੇ ਮਦਦ ਕੀਤੀ ਹੈ ਮੈਂ ਮਹਿਸੂਸ ਕਰਦਾ ਕਿ ਇਹ ਸਾਡੇ ਲਈ ਬਹੁਤ ਮਾਣਮਰਯੀ ਗੱਲ ਹੈ ਸਾਡੇ ਲਈ ਫਖਰ ਵਾਲੀ ਗੱਲ ਹੈ ਔਰ ਮੈਂ ਆਸ ਕਰਦਾ ਹਾਂ ਕਿ ਉਹਨਾਂ ਵਾਲਾ ਸਮਾ ਜਿਹੜਾ BS ਫਾਊਂਡੇਸ਼ਨ ਆ ਉਹ ਬਹੁਤ ਵਧੀਆ ਢੰਗ ਨਾਲ ਕੰਮ ਕਰਕੇ ਗਰੀਬ ਲੋਕਾਂ ਦੀ ਜਿਹੜੀ ਉਹ ਮਦਦ ਦੇ ਲਈ ਹਮੇਸ਼ਾ ਅੱਗੇ ਰਹੇਗਾ ਸਾਡੀ ਪੂਰੀ ਟੀਮ ਗਲੋਬਲ 크ਰਿਸਚਨ ਐਕਸ਼ਨ ਕਮੇਟੀ ਦੀ ਪਾਸਟਰ ਪ੍ਰਭੂਦਾ ਜੀ ਦੀਪਕ ਲੋਪਾ ਜੀ ਪਾਸਟਰ ਸਟੀਫਨ ਪੱਟੀ ਜੀ ਰਮਨ ਜੀ ਹੋਰ ਵੀ ਸਾਥੀ ਸਾਡੇ ਜਿਹੜੇ ਆ ਅੱਜ ਮੌਜੂਦ ਸੀ ਸੋ ਅੱਜ ਇੱਕ ਜਿਹੜਾ ਬਹੁਤ ਵੱਡਾ ਫੈਸਲਾ ਸੀ ਕੀਤਾ ਵਾ ਕਿ ਪਾਸਟਰ ਬਲਬੀਰ ਜੀ ਜਿਹੜੇ ਉਹ ਸਾਡੇ ਜਿਹੜੀ ਗਲੋਬਲ 크ਰਿਸਚਨ ਐਕਸ਼ਨ ਕਮੇਟੀ ਆ ਉਹਦਾ ਜਿਹੜਾ ਪਾਸਟਰ ਵਿੰਗ ਆ ਗੁਰਦਾਸਪੁਰ ਜ਼ਿਲ੍ਹੇ ਵਿੱਚ ਬੜਾ ਬੜੀ ਮਜ਼ਬੂਤੀ ਦੇ ਨਾਲ ਕੰਮ ਕਰ ਰਿਹਾ ਔਰ ਪਾਸਟਾਂ ਦੀਆਂ ਲੋੜਾਂ ਜ਼ਰੂਰਤਾਂ ਦੇ ਵਿੱਚ ਪਾਸਟਾਂ ਦੇ ਹਰ ਵਿਸ਼ੇ ਦੇ ਵਿੱਚ ਖੜਾ ਹੁੰਦਾ ਉਹਦੇ ਚ ਕਬੜੀ ਵੱਡੀ ਜ਼ਿੰਮੇਵਾਰੀ ਜਿਹੜੀ ਆ ਅੱਜ ਇਹਨਾਂ ਨੂੰ ਮੈਂ ਸੌਂਪ ਕੇ ਜਾ ਰਿਹਾ ਹਾਂ ਸਾਡੇ ਪ੍ਰਧਾਨ ਜਤਿੰਦਰ ਮਸੀਹ ਗੌਰਵ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਇਹਨਾਂ ਨੂੰ ਅਸੀਂ ਜਿਹੜਾ ਵਾ ਗੁਰਦਾਸਪੁਰ ਜ਼ਿਲ੍ਹਾ ਉਹਦੇ ਵਿੱਚ ਬਤੌਰ ਨੀਤੀ ਵਰਧਾ ਨੀਤੀ ਦੇ ਕੇ ਔਰ ਮੈਂ ਜਾ ਰਿਹਾ ਔਰ ਮੈਂ ਆਸ ਕਰਦਾ ਕਿ ਉਹ ਇਸ ਅਹੁਦੇ ਨੂੰ ਜਸਟੀਫਾਈ ਕਰਨਗੇ ਔਰ ਇਹਦੇ ਨਾਲ ਇंसाफी ਕਰਦੇ ਆ ਕਿੱਥੇ ਵੀ ਕਿਤੇ ਸਸਬਾ ਨਾਲ ਧਰਮ ਦੇ ਨਾਤੇ ਪਰਸੀ ਕੁਸ਼ਨ ਹੋਏਗਾ ਸਾਡੇ ਲੋਕਾਂ ਨਾਲ ਪਰਸੀ ਕੁਸ਼ਨ ਹੋਏਗਾ ਉਥੇ ਮੋਢੇ ਨਾਲ ਮੋਢਾ ਜੋੜ ਕੇ ਗਲੋਬਲ ਕ੍ਰਿਸ਼ਨ ਆਕਸ਼ਨ ਕਮੇਟੀ ਦਾ ਸਾਥ ਦੇਣਗੇ ਔਰ ਮੈਂ ਬਹੁਤ ਜ਼ਿਆਦਾ ਅੱਜ ਖੁਸ਼ ਹਾਂ ਬਹੁਤ ਜ਼ਬਰਦਸਤ ਪ੍ਰੋਗਰਾਮ ਅੱਜ ਗਲੋਬਲ ਕ੍ਰਿਸ਼ਨ ਆਕਸ਼ਨ ਕਮੇਟੀ ਵੱਲੋਂ ਕੀਤਾ ਗਿਆ ਬਹੁਤ ਬਹੁਤ ਧੰਨਵਾਦ